ਆ ਗਿਆ ਤਲਬੀਰ। ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਮਾਨ ਸਾਹਿਬ ਨੇ।
ਤਲਬੀਰ ਸਿੰਘ ਗਿੱਲ ਵੱਲੋਂ ਮਜੀਠਾ 'ਚ ਯੁੱਧ ਨਸ਼ੇ ਵਿਰੁੱਧ ਤਹਿਤ ਕੱਢਿਆ ਗਿਆ ਰੋਡ ਮਾਰਚ। ਨਸ਼ਿਆਂ ਨੂੰ ਖਤਮ ਕਰਨ ਨੂੰ ਲੈ ਕੇ ਪੰਜਾਬ ਸਰਕਾਰ ਦੇ ਗਿੱਲ ਵੱਲੋਂ ਗਾਏ ਗਏ ਸੋਹਲੇ। ਹਲਕਾ ਮਜੀਠਾ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਤਲਬੀਰ ਸਿੰਘ ਗਿੱਲ ਵੱਲੋਂ ਯੁੱਧ ਨਸ਼ੇ ਵਿਰੁੱਧ ਤਹਿਤ ਮਜੀਠਾ ਦੇ ਬਾਜ਼ਾਰਾਂ ਵਿੱਚ ਵਿਸ਼ਾਲ ਰੋਡ ਮਾਰਚ ਕੱਢਿਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਇਲਾਕੇ ਦੇ ਪਿੰਡਾਂ ਵਿੱਚੋਂ ਲੋਕ ਸ਼ਾਮਲ ਹੋਏ। ਇਸ ਮੌਕੇ ਤਲਬੀਰ ਸਿੰਘ ਗਿੱਲ ਨੇ ਸੰਬੋਧਨ ਕਰਦਿਆਂ ਕਿਹਾ ਕਿ ਯੁੱਧ ਨਸ਼ੇ ਵਿਰੁੱਧ ਤਹਿਤ ਜੋ ਮੁਹਿੰਮ ਛੇੜੀ ਗਈ ਸੀ, ਉਸ ਵਿੱਚ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਤੇ ਵੱਡੀ ਗਿਣਤੀ ਵਿੱਚ ਪੰਜਾਬ 'ਚੋਂ ਨਸ਼ਾ ਖਤਮ ਹੋਇਆ ਹੈ ਅਤੇ ਇਹ ਇੱਕ ਸਰਕਾਰ ਦੀ ਵੱਡੀ ਪ੍ਰਾਪਤੀ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਤਲਬੀਰ ਸਿੰਘ ਗਿੱਲ ਨੇ।
ਤਲਬੀਰ ਤੇਰੀ ਸੋਚ ਤੇ ਆ ਗਿਆ ਤਲਬੀਰ, ਆ ਗਿਆ ਤਲਬੀਰ, ਆ ਗਿਆ ਤਲਬੀਰ। ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਮਾਨ ਸਾਹਿਬ ਨੇ, ਤਲਬੀਰ ਜੀ ਦਾ ਬਹੁਤ ਵੱਡਾ ਸਤਿਕਾਰ ਸਮਰਥਨ ਹੈ। ਆ ਗਿਆ ਤਲਬੀਰ, ਆ ਗਿਆ ਤਲਬੀਰ।
ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੰਦ ਕਰ ਦੇ ਇੱਕ ਮਿੰਟ ਹੋਰ। ਮੇਰੇ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਸਾਥੀਓ, ਆਪ ਸਭ ਨੂੰ ਪਤਾ ਕਿ ਅੱਜ ਆਪਾਂ ਜਿੱਥੇ ਸਾਰੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਇਸ ਗੱਲ ਦੀ ਗੱਲ ਕਰਕੇ ਆਏ ਹਾਂ ਕਿ ਜੋ ਸਰਕਾਰ ਵੱਲੋਂ ਸਾਨੂੰ ਹੁਕਮ ਹੋਇਆ, ਕਿਉਂਕਿ ਜਿਹੜੀ ਨਸ਼ੇ ਦੀ ਬਿਮਾਰੀ ਜਿਹੜੀ ਸਾਡੇ ਪੰਜਾਬ ਦੇ ਵਿੱਚ ਵੜੀ ਸੀਗੀ, ਉਸ ਨੂੰ ਜੜ੍ਹ ਤੋਂ ਕਿੱਦਾਂ ਖਤਮ ਕਰਨਾ। ਅਸੀਂ ਜਿੱਥੇ ਹਰ ਪਿੰਡ ਦੇ ਵਿੱਚ ਗਏ, ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਉੱਥੇ ਸਾਥ ਵੀ ਮਿਲਿਆ ਔਰ ਹਰ ਇੱਕ ਭੈਣ ਭਰਾ ਨੂੰ ਇਹ ਬੇਨਤੀ ਕਰਕੇ ਆਏ ਕਿ ਆਪਾਂ ਸਾਰਿਆਂ ਨੇ ਇੱਕ ਸਹੁੰ ਵੀ ਖਾਧੀ ਕਿ ਆਪਾਂ ਨਸ਼ੇ ਵਾਲੇ ਦੀ ਕਿਸੇ ਨੇ ਮਦਦ ਨਹੀਂ ਕਰਨੀ। ਔਰ ਜਿੱਥੇ ਸਰਕਾਰ ਨੇ ਇੱਕ ਨੰਬਰ ਜਾਰੀ ਕੀਤਾ ਹੈਗਾ 9779100200, ਕਿ ਜੇ ਕੋਈ ਨਸ਼ਾ ਵੇਚਣ ਵਾਲਾ ਬੰਦਾ ਹੈਗਾ ਪਿੰਡਾਂ ਦੇ ਵਿੱਚ ਤੇ ਸਾਨੂੰ ਇਸ ਨੰਬਰ ਤੇ ਦੱਸਿਆ ਜਾਵੇ, ਚਾਹੇ ਸੰਬੰਧਿਤ DSP ਚਾਹੇ SHO ਨੂੰ ਦੱਸਿਆ ਜਾਵੇ। ਔਰ ਕੁਝ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਮੇਟੀਆਂ ਵੀ ਬਣਾਈਆਂ ਜਾਣਗੀਆਂ ਔਰ ਆਪਾਂ ਸਾਰਿਆਂ ਨੇ ਤਕੜੇ ਹੋ ਕੇ ਇਸ ਜਿਹੜਾ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਛੇੜਿਆ ਸੀਗਾ, ਉਹਦਾ ਹਿੱਸਾ ਬਣੀਏ ਔਰ ਉਹਦੇ ਵਿੱਚ ਵੱਡਾ ਯੋਗਦਾਨ ਪਾਈਏ ਤਾਂ ਕਿ ਅਸੀਂ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਬਚਾ ਸਕੀਏ, ਕਿਉਂਕਿ ਨਸ਼ਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਵੜ ਗਿਆ, ਆਪ ਸਭ ਨੂੰ ਪਤਾ ਹੀ ਆ ਕਿ ਬਹੁਤ ਮਾੜੇ ਹਾਲਾਤ ਆ ਉਹਨਾਂ ਲੋਕਾਂ ਦੇ, ਮੈਂ ਸਮਝਦਾ ਕਿ ਉਹਨਾਂ ਦਾ ਇੱਥੇ ਹੀ। ਸੋ ਮੇਰੇ ਵੀਰੋ, ਅੱਜ ਉਸੇ ਤਹਿਤ ਆਪਣੇ ਸਾਰੇ ਪਿੰਡ ਜਿਹੜੇ ਮੁਕੰਮਲ ਹੋ ਚੁੱਕੇ ਸੀ, ਅੱਜ ਆਪਾਂ ਉਸੇ ਤਹਿਤ ਹੀ ਮਜੀਠੇ ਇੱਕ ਜਿਹੜਾ ਮਾਰਚ ਕਰਾਂਗੇ ਔਰ ਉਸ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਦੇ ਵਜ਼ੀਰ ਸਰਦਾਰ ਹਰਭਜਨ ਸਿੰਘ ਜੀਟੀਓ ਸਾਹਿਬ, ਉਹ ਜਿਹੜਾ ਨਵਾਂ ਕਮੇਟੀ ਘਰ ਬਣਿਆ ਉਹਦੇ ਮਹੂਰਤ ਵਾਸਤੇ 1 ਵਜੇ ਪੂਰੇ ਉਹਨਾਂ ਨੇ ਆਪਣੇ ਕੋਲ ਜਿਹੜਾ ਉੱਥੇ ਪੂਰੇ ਪਹੁੰਚ ਜਾਣਾ। 1 ਘੰਟਾ ਆਪਣੇ ਕੋਲ ਟਾਈਮ ਆ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਹੋ ਤੇ ਆਪਾਂ ਸਾਰਿਆਂ ਨੇ ਬੜੀ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਸ਼ਾਂਤੀ ਦੇ ਨਾਲ ਬਾਜ਼ਾਰ ਦੇ ਵਿੱਚ ਦੀ ਲੰਘਦੇ ਹੋਏ ਆਪਾਂ ਕਮੇਟੀ ਘਰ ਦੇ ਵਿੱਚ ਜਾ ਕੇ ਉੱਥੇ ਸਾਰਿਆਂ ਨੇ ਇਕੱਠੇ ਹੋਣਾ, ਉੱਥੇ ਵੀ ਇੱਕ ਇਕੱਠ ਹੋਣਾ ਤੇ ਆਪਾਂ ਉੱਥੇ ਆਪਣੇ ਸਤਿਕਾਰਯੋਗ ਕੈਬਨਿਟ ਦੇ ਵਜ਼ੀਰ ਸਰਦਾਰ ਹਰਭਜਨ ਸਿੰਘ ਜੀਟੀਓ ਸਾਹਿਬ, ਉਹਨਾਂ ਦੇ ਵਡਮੁੱਲੇ ਵਿਚਾਰ ਸੁਣਨੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਆਪਣੀਆਂ ਸੜਕਾਂ ਦੇ ਕੰਮ ਹੋਣੇ ਆ ਉਹ ਵੀ ਵਿਸਤਾਰ ਸਹਿਤ ਦੱਸਣਗੇ। ਜਿੰਨੀ ਡਿਵੈਲਪਮੈਂਟ ਆ ਆਪਾਂ ਸਾਰੇ ਰਲ ਮਿਲ ਕੇ ਤੁਸੀਂ ਮੈਨੂੰ ਦੱਸੋ, ਮੈਂ ਸਰਕਾਰ ਦੇ ਧਿਆਨ 'ਚ ਲਿਆਵਾਂਗਾ ਕਿ ਜਿੰਨੀ ਆਪਾਂ ਵੱਧ ਤੋਂ ਵੱਧ ਜਿਹੜੀ ਡਿਵੈਲਪਮੈਂਟ ਕਰਾ ਸਕਦੇ ਹੋ ਕਰੀਏ। ਸੋ ਬਹੁਤ ਬਹੁਤ ਧੰਨਵਾਦ ਤੁਸੀਂ ਜਿੰਨੇ ਵੀ ਇੱਥੇ ਪਹੁੰਚੇ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਸੱਜੇ ਖੱਬੇ ਨਾ ਹੋਇਓ, ਆਪਾਂ ਬਾਜ਼ਾਰ ਦੇ ਵਿੱਚ ਦੀ ਹੁੰਦੇ ਆ ਕਮੇਟੀ ਘਰ ਦੇ ਵਿੱਚ ਜਾਣਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਕਾ ਕਿੱਥੇ ਆ? ਪਿੰਕਾ ਯਾਰ, ਮੈਂ ਆਵਾਜ਼ਾਂ ਮਾਰੀ ਜਾਣਾ, ਕਮਾਲ। ਪਿੰਕੇ ਯਾਰ, ਦੱਸੋ ਨਾ ਕਿੱਧਰ ਜਾਣਾ ਆਪਾਂ ਨੂੰ? ਆਹ ਦੱਸੋ, ਇੱਧਰ ਤੁਰੋ ਜੀ। ਸਾਰਿਆਂ ਨੂੰ ਬੇਨਤੀ ਆ ਕਿ ਚਲੋ ਇੱਧਰ ਨੂੰ ਹੌਲੀ ਹੌਲੀ ਚਲੋ, ਆਪਾਂ ਸਾਰਿਆਂ ਕਮੇਟੀ ਘਰ ਪਹੁੰਚਣਾ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।